ਸਰ ਮੇਰਾ ਨਾਮ ਪ੍ਰੇਮ ਸਿੰਘ ਪਿੰਡ ਮੇਰਾ ਤੇਜਰਵਲਾ ਸਾਡੀ ਟਾਣੀ ਹੈ ਖੇਤ ਦੇ ਵਿੱਚ ਜੋ ਆਪ ਦੀ ਜ਼ਮੀਨ ਵਿੱਚ ਹੀ ਹੈ ਇਹ ਟਾਣੀ ਮੇਰੇ ਨਾਮ ਤੇ ਪ੍ਰੇਮ ਸਿੰਘ ਪੁੱਤਰ ਜਗਤਾਰ ਸਿੰਘ ਸਾਡੇ ਘਰੇ ਹਾਂ ਪਿਛਲੇ ਦਿਨੋਂ ਜੋ ਹੜ੍ਹ ਦੀ ਪ੍ਰੋਬਲਮ ਚੱਲ ਰਹੀ ਜੀ ਜੋ ਕਿ ਸਰਕਾਰ ਕਹਿ ਰਹੀ ਹੈ ਕਿ ਹੜ੍ਹ ਦੀ ਬਿਦੇਰੀ ਪ੍ਰੋਬਲਮ ਹੈਗੀ ਉਹ ਖਤਮ ਹੋ ਗਈ ਬਾਕੀ ਸਾਡੇ ਘਰੇ ਅਜੇ ਤੱਕ ਬਰਕਰਾਰ ਹੈਗੀ ਹੈ ਸਾਡੇ ਜਿਹੜੀ ਪਾਣੀ ਦੀ ਮਾਰ ਹੈ ਉਹ ਐਣੀ ਅਜੇ ਚਲੂ ਹੋਈ ਜਿਹੜਾ ਕਿ ਡੇਢ ਮਹੀਨਾ ਲਗਭਗ ਮਹੀਨਾ ਡੇਢ ਹੋ ਗਿਆ ਸਾਡੇ ਘਰੇ ਚੱਲ ਰਹੀ ਹੈ ਸਾਡੇ ਬੱਚੇ ਵੀ ਬਾਹਰ ਨੇ ਸਾਜੇ ਤੱਕ ਵੀ ਸਾਡੇ ਘਰੇ ਕੋਈ ਮੰਨ ਲੈ ਰਹਿਣ ਸਹਣ ਨਹੀਂ ਹੋਇਆ ਸਾਡੇ ਘਰੇ ਜੋ ਪਾਣੀ ਸੀ ਜਦੋਂ ਪੂਰਾ ਹੱਡ ਦਾ ਹੈਗਾ ਸੀਗਾ ਉਸ ਟਾਈਮ ਸਾਡੇ ਘਰੇ 4.4 ਫੁੱਟ 4 ਫੁੱਟ ਤੇ ਲਗਭਗ ਰਿਆ ਪਰ ਅਜੇ ਵੀ ਦੇਖੋ ਮਿੱਧੋ ਪਾਣੀ ਦੀ ਸਥਿਤੀ ਹੈਗੀ ਹੈ 2.5 ਫੁੱਟ ਮੇਰੇ ਘਰੇ ਅਜੇ ਵੀ ਚੱਲ ਰਿਹਾ ਜੋ ਕਿ ਅੱਜ ਦੀ ਸਥਿਤੀ ਵਿੱਚ ਵੀ ਚੱਲ ਰਿਹਾ ਸਰ ਵੱਟੇ ਵੀ ਬਾਰ ਨੇ ਜੋ ਪਸੂ ਸੀਗੇ ਉਹ ਵੀ ਅਸੀਂ ਰਾਤ ਕੈਂਪਾਂ 'ਚ ਰੱਖੇ ਨੇ ਜਿਹੜੇ ਕਿ ਸਾਨੂੰ 16 ਤਰੀਕ ਤੱਕ ਉਹਨਾਂ ਨੇ ਕਿਹਾ ਸੀਗਾ ਮੇਰੇ ਰਾਤ ਕੈਂਪ ਤੇ ਹੈਗੇ ਨੇ ਉਸ ਤੋਂ ਬਾਅਦ ਆਪਾਂ ਉਹਦੀ ਕਰਨ ਦੇ ਦਿੱਤਾ ਪਰ ਸਾਡੀ ਮੁਸ਼ਕਲ ਇਸ ਗੱਲ ਇਹ ਹੈ ਕਿ ਅਸੀਂ ਅਜੇ ਅਜੇ ਤੱਕ ਆਦੇ ਕਰ ਵੀ ਨਹੀਂ ਆ ਸਕਦੇ ਕਿਉਂਕਿ ਸਾਡੇ ਘਰ 'ਚ ਪਾਣੀ ਹੈ ਬੱਟੇ ਵੀ ਹੋਣੇ ਕੁਝ ਆਗਾ ਸ਼ਿਫਟ ਕੀਤੇ ਨੇ ਪਸ਼ੂ ਵੀ ਆਪ ਦੇ ਆਗਾ ਸ਼ਿਫਟ ਕੀਤੇ ਨੇ ਜਿਹੜੀ ਕਿ ਬੜੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ ਨੁਕਸਾਨ ਤਾਂ ਲਗਭਗ ਸਾਰੀ ਟਹਾਣੀਆਂ ਦਾ ਹੋਇਆ ਜਿੰਨੀਆਂ ਵੀ ਆਸਪਾਸ ਦੀ ਜਿੰਨੀਆਂ ਵੀ ਟਹਾਣੀ ਗਏ ਨੇ ਜਿਹੜੇ ਇੱਕ ਪਿੰਡ ਦੇ ਵਿੱਚ ਜਿੱਥੇ ਪਾਣੀ ਨਹੀਂ ਪਹੁੰਚਿਆ ਉਹ ਤਾਂ ਠੀਕ ਨੇ ਬਾਕੀ ਜਿੰਨੀਆਂ ਵੀ ਟਹਾਣੀਆਂ ਨੇ ਸਾਰੀਆਂ ਦੇ ਨੁਕਸਾਨ ਹੋਇਆ ਸਾੜੇ ਕੰਧਾ ਡਿੱਗ ਪਈਆਂ ਪਲੱਚਾਂ ਡਿੱਗ ਪਈਆਂ ਔਰ ਮਕਾਨਾਂ ਦੀ ਤਰੇੜਾ ਪੈ ਗਈ ਕਈ ਮਕਾਨ ਸਾਡੇ ਲਗਭਗ ਟਹਾਣੀਆਂ ਤੇ ਜਿੰਨੀਆਂ ਵੀ ਕਿਸੇ ਦੇ ਮਕਾਨ ਦੇ ਅੱਗੇ ਪਾ ਕਿਸੇ ਰਸੋਈ ਡਿੱਗ ਪਈ ਆਹ ਦੇਖੋ ਤੁਹਾਡੇ ਸਾਹਮਣੇ ਇਹ ਮਕਾਨ ਜਿਹੜਾ ਪੇਪਰ ਲੀਕਾਂ ਦੇ ਸਾਰੀ ਖਾਗ ਜਿੱਕੇ ਲਿਖ ਦੇਣ ਅਗਲੇ ਨਾਲ ਦੇ ਮਕਾਨ ਵਿੱਚ ਇਹਨਾਂ ਦੀ ਦਰਾੜਾਂ ਪਈਆਂ ਗੀਆਂ ਇੱਥੇ ਦੇਖੋ ਜੀ ਛੱਡ ਬਣਾਇਆ ਸੀਗਾ ਉਹਦੇ ਵੀ ਕੁਝ ਮਨ ਲੈ ਦਰਾੜਾਂ ਆ ਗਈਆਂ ਬਾਕੀ ਇਸ ਕਮਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜਿੰਦੇ ਸਾਡੀ ਖਾਸ ਡਰੈੱਸ ਸੀਗੀ ਜਿਹੜੇ ਮਕਾਨਾਂ ਤੇ ਹੁਣ ਉੱਤੀ ਪਾਤ ਬੈਠੇ ਉਹ ਉਹਨਾਂ ਦੀ ਬੱਚਾ ਦਾ ਜੇ ਉਹਨਾਂ ਦਾ ਹਾਂ ਉਹ ਮੇਰੇ ਬ੍ਰਦਰ ਦੇ ਮਕਾਨ ਹੈਗੇ ਆ ਮੇਰੇ ਪਰ ਛੋਟੇ ਭਰਾ ਦੇਗੇ ਜਿੰਦੇ ਕਿ ਉੱਤੇ ਹੈਗੇ ਆ ਉਹ ਬਾਅਦ ਚ ਬਣਾਈ ਸੀਗੇ ਉਹਨਾਂ ਨੇ ਵੀ ਇੱਥੇ ਬਣਾਏ ਸੀਗੇ ਉਹ ਉਹਨਾਂ ਦੀ ਬੱਚੇ ਤੇ ਕਿ ਜਿੰਨਾ ਚਾਹੀ ਹੁਣ ਦੋ ਪਰਿਵਾਰ ਜੁਆਇੰਟ ਹੋ ਕੇ ਰਹਿ ਰਹੇ ਜੀ ਤੇ ਨਿਸਾਨਾ ਵੀ ਆ ਪਾਣੀ ਸਾਡੇ ਪਾਣੀ ਦੇ ਵਿੱਚੋਂ ਆਈ ਜਾਂਦਾ ਕੋਨ ਮਰਾ ਕੇ ਆਈਦਾ ਕ ਪਿੰਡ ਦਾ ਜਿੰਨਾ ਵੀ ਰਸਤਾ ਹੈਗਾ ਸਾਰਾ ਸੁੱਕਦਾ ਹੋਈ ਨਹੀਂ ਕਿਤੇ ਰਸਤਾ ਮਨ ਲ ਮਨ ਲ ਆਵਾਜੇ ਪੂਰੀ ਮੁਕੰਮਲ ਨਹੀਂ ਹੋਈ ਉਹ ਵਿੱਚੋਂ ਖਾੜੇ ਟੋਏ ਦੇ ਵਿੱਚੋਂ ਲੰਘ ਕੇ ਤੁਸੀਂ ਦੇਖ ਹੀ ਆਇਓ ਪਿੱਛੇ ਵੀ ਸਾਰਾ ਪਾਣੀ ਜਿਹੜਾ ਹੈਗਾ ਵੀ ਉਹ ਪਾਣੀ ਚੱਲ ਰਿਹਾ ਹੋਰ ਜਿੰਨਾ ਰਸਤੇ ਤੇ ਚੱਲ ਰਿਹਾ ਉਹ ਨਹੀਂ ਮੇਰੇ ਕਹਨ ਜੋ Rajasthan ਦਾ ਹੁੰਦੇ ਦੇ ਚੱਲ ਰਿਹਾ ਸਾਡੇ ਪੂਰੇ ਟਰਾਈਲਰ ਤਾਂ ਖਤਮ ਹੀ ਹੋ ਗਏ ਹੁਣ ਪ੍ਰੋਬਲਮ ਸਾਰੇ ਵੀ ਜਿਹੜੀ ਸਾਡੇ ਹੈਗੇ ਆ ਮਕਾਨ ਹੈਗੇ ਉਹਨਾਂ ਉੱਚੇ ਗਏ ਰਹਿ ਤਾਂ ਸਕਦੇ ਪਰ ਬੱਚੇ ਜਾਂ ਡੇਲੀ ਪਰਿਵਾਰ ਨੂੰ ਜਿਹੜਾ ਆਪ ਆਪ ਪਲੱਛਾਂ ਦੀ ਪ੍ਰੋਬਲਮ ਨਾਲ ਬਹੁਤ ਮੁਸ਼ਕਲ ਆ ਰਹੀ ਏ ਹੁਣ ਆਸ-ਪਾਸ ਪਰੋਸ ਜਿਹਨਾਂ ਦੇ ਘਰ ਉੱਕੇ ਨਾ ਨਾ ਕਰੇ ਚਲੇ ਚਲੇ ਜਾਈਦੇ ਇਹ ਕਾਫੀ ਪਰੇਸ਼ਾਨੀ ਹਾਂਜੀ ਬਹੁਤ ਜ਼ਿਆਦਾ ਪਰੇਸ਼ਾਨੀ ਬਹੁਤ ਜ਼ਿਆਦਾ ਇੱਕ ਫਸਲ ਗਈ ਇੱਕ ਘਰ ਦੀ ਬਰਬਾਦੀ ਬਹੁਤ ਜ਼ਿਆਦਾ ਹੋ ਗਈ ਤਾਂ ਕਿੰਨੇ ਦਿਨ ਹੋ ਗਏ ਤਾਂ ਵੀ ਬਸਾਂ ਨਹੀਂ ਹੋ ਰਹਾਾ ਤਾਮਾ ਕਰ ਰਿਹਾ ਸਰ ਸਾਨੂੰ ਤਾਂ 1.5 ਮਹੀਨਾ ਹੋ ਗਿਆ ਜਦੋਂ ਪਾਣੀ ਸ਼ੁਰੂਆਤ ਤੀ ਤੂੰ ਆਇਆ ਸੀ ਉਸ ਟਾਈਮ ਤੋਂ ਇੱਕ ਸਾਪਣੇ ਜੋ ਦੇਸੀ ਮਹੀਨਾ ਚੜਿਆ ਸੀ ਅੱਜ ਦੋ ਦੇਸੀ ਮਹੀਨਾ ਦੋ ਹੋ ਗਿਆ ਪੂਰਾ ਮਹੀਨੇ ਦੇ ਵਿੱਚ ਅਸੀਂ ਮਕੰਮਾ ਬਾਹਰ ਹੀ ਰਹੇ ਆ ਇਸ ਘਰ ਦੇ ਵਿੱਚ ਉਸ ਟਾਈਮ ਪਾਣੀ ਕਿਉਂਕਿ ਚਾਰ ਸਵੇਰੇ ਧਾਣੀ ਦਾ ਕੁਝ ਸੁੱਕੀ ਪਹਿਲਾਂ ਗਈ ਸੀਗੀ ਬਾਕੀ ਸਾਈਡਾਂ ਸਾਈਡਾਂ ਦੇ 4-5 ਫੁੱਟ ਪਾਣੀ ਹੋ ਗਿਆ ਔਰ ਆਖਰਕਾਰ ਸਾਡੇ ਘਰ ਜੋ ਉੱਪਰ ਮਕਾਨ ਹੈ ਉਹਨਾਂ 'ਚ ਵੀ 3 ਫੁੱਟ 2 ਫੁੱਟ ਪਾਣੀ ਹੋ ਗਿਆ ਸੀ 11 ਤਰੀਕ ਤੋਂ ਜੀ ਕਹਿੰਦੇ ਕੈਂਪ ਦੀ ਜਿਹੜੀ ਹੈਗੀ ਹੈ ਮਹੀਨੇ ਖਤਮ ਹੋ ਗਏ ਕੈਂਪਾਂ ਦੇ ਵਿੱਚ ਰਾਹ ਜਿਹੜੀ ਮੰਨ ਸਰਕਾਰ ਵੱਲੋਂ ਟਾਈਮ ਦਿੱਤਾ ਸੀਗਾ ਉਹ ਪੂਰਾ ਹੋ ਗਿਆ ਹੁਣ ਪਿੱਛੇ ਪਰੇਸ਼ਾਨੀਆਂ ਦਾ ਕੋਈ ਮੰਨ ਲੈ ਹੈ ਨਹੀਂ ਬਾਕੀ ਜਿੰਨਾ ਵੀ ਹੈਗਾ ਟੋਡਾ ਪੀ ਪਾਣੀ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਖਤਮ ਹੋ ਚੁੱਕੀ ਹੈ ਤੁਸੀਂ ਆਪ ਅਧਿਕਾਰਾਂ ਨੂੰ ਜਾ ਸਕਦੇ ਹੋ ਜਦੋਂ ਅਸੀਂ ਸਰਪਰੇ ਕਰੇ ਆਏ ਤਾਂ ਹਾਲਾਤ ਵੇਖ ਕੇ ਬੜੀ ਮਤਲਬ ਦੁੱਖ ਲੱਗਦਾ ਇਸ ਗੱਲ ਦਾ ਦੇ ਸਰਕਾਰ ਵੀ ਜਦੋਂ ਪਹਿਲਾਂ ਸ਼ੁਰੂਆਤ ਤੋਂ ਤਾਂ ਮਾਂ ਫਾੜ ਲਈ ਬਾਕੀ ਦਾ ਵਿਚਾਲੇ ਸੰਤ ਛੱਡ ਦਿੱਤਾ ਜੇਕਰ ਰਾਤ ਕੰਨ ਭਜ ਰੱਖਿਆ ਤਾਂ ਹੋਰ ਵੀ 4 ਦਿਨ ਦੱਦ ਨੇ ਰੱਖ ਲੈਂਦੇ ਜਿਹੜੀ ਕਹ ਹਜੇ ਵੀ ਪ੍ਰੋਬਲਮ ਚੱਲੀ ਜਾਂਦੀ ਹੈ ਹੁਣ ਕੱਲ ਦੀ ਸਥਿਤੀ ਜੁੜੀ ਖਬਰ ਸੁਣੀ ਜਾਂਨੇ ਕਿ ਜੇ ਰੱਖ ਪਾਣੀ ਹੋ ਛੱਡ ਦਿੱਤਾ ਉਹ ਵੀ ਤਾਂ ਪਰੇਸ਼ਾਨੀ ਸਾਨੂੰ ਆ ਕੇ ਅਜੇ ਤੱਕ ਚਹਿਲਣੀ ਪਾਣੀ ਪਤਾ ਨਹੀਂ ਮੀਨ ਨਾ ਮੰਦਰਾ ਕਵੀ ਦੇਨ ਬਾਹਰ ਕੋਠੀ ਪਾਣੀ ਵਿੱਚ ਹੀ ਰੋਗੇ ਹਾਂਜੀ ਸਰ ਹੋਰ ਕਿੱ데 ਜਾ ਸਕਨੇ ਆ ਜੇ ਹੋਰ ਸਾਡੇ ਕੋਰਾਕ ਕੈਂਪ ਹੈ ਨਹੀਂ ਕਿੱ데 ਵੀ ਜਾ ਕੇ ਮੰਨ ਆ ਦਾ ਗੁਜ਼ਾਰਾ ਕਰ ਸਕੀ ਸਾਡੇ ਪਸ਼ੂਆਂ ਦੀ ਬੜੀ ਪ੍ਰੋਬਲਮ ਆ ਰਹੀ ਜੋ ਹੁਣ ਪਾਣੀ ਦੇ ਵਿੱਚ ਨਾ ਕੋਈ ਪਸ਼ੂ ਬੰਨ ਸਕਦੇ ਜੀ ਨਾ ਕਿੱ데 ਹੋਰ ਲਿਜਾ ਸਕਦੇ ਜੀ ਇੱਥੇ ਹੀ ਗੁਜ਼ਾਰਾ ਕਰਨਾ ਪੈਣਾ ਜੀ ਕੋਠੀ ਲੈ ਜਾ ਸਕਦੇ ਹੁਣ ਤਾਂ ਸਾਰੇ ਰਾਤ ਕੈਂਪ ਤੋਂ ਮੰਨ ਲਾ ਬਾਹਰ ਕਾਲ ਕੇ ਦਾ ਫਿਰ ਸਤੇ ਜਾਣਾ ਤੇ ਜਿਹੜੇ ਕਿ ਮਮਦਪੇਰ ਆਪੇ ਲ ਦੇ ਗਏ ਨੇ ਉਹਨਾਂ ਦੇ ਵੀ ਉੱਥੇ ਸੀ ਇਹਨਾਂ ਨਾਲ ਤੇ ਬੰਨ ਰੱਖੇ ਸੀ ਜਦ ਮੇਰਾ ਛੋਟਾ ਘਰ ਵੀ ਤੇ ਮੇਰੀ ਪੰਜਾਬੀ ਉੱਥੇ ਰਹਿਣ ਲੱਗ ਗਏ ਉਹ ਉਹਨਾਂ ਦੇ ਸਹੁਰਾ ਪਰਿਵਾਰ ਹੈ ਮੇਰੇ ਛੋਟੇ ਪਾਦੇ ਬਾਕੀ ਉਹਨਾਂ ਦੇ ਵੀ ਉੱਥੇ ਵੀ ਆਈ ਜੀ ਪ੍ਰੋਬਲਮ ਹੈ ਜੇ ਉੱਥੇ ਸੇਮ ਨਾਲ ਚੜੀ ਉੱਥੇ ਪਾਣੀ ਆ ਗਿਆ ਸੀ ਪਿੱਛੇ ਦਿਨਾਂ ਚ ਜੇ ਉੱਥੇ ਬਹੁਤ ਨੁਕਸਾਨ ਹੋਇਆ ਮਮਦ ਪੀਰੇ ਦੇ ਇਹਦੇ ਨਾਲ ਵੀ ਟਾਣੀਆਂ ਤੇ ਕਾਫੀ ਪਾਣੀ ਨਜ਼ਰ ਆ ਰਿਹਾ ਹੈ ਹਾਂਜੀ ਇੰਜ ਜਿੰਨੀਆਂ ਵੀ ਟਾਣੀਆਂ ਪਿੱਛੇ ਪੱਕ ਦੇਖ ਲਓ ਜੀ ਬਾਅਦੋਂ ਚਿੱਲੇਆਂ ਵੀ ਟਾਣੀਆਂ ਸਾਰਿਆਂ ਘਰੇ ਪਾਣੀ ਅਜ ਲਗਭਗ ਖੜਾ ਹੈ ਜੀ ਕਿੰਨੇ ਕੋ ਘਰ ਹੋਣਗੇ ਜਿੱਨਾਂ 'ਚ ਪਾਣੀ ਖੜਾ ਹੈ ਜਿਹੜੇ ਐਸ ਸਾਡੇ ਇਲਾਕੇ ਦੇ ਜਿਹੜੀ ਘਟਾਣੀਆਂ ਹੈਗੇ ਨੇ ਲਗਭਗ 10 ਘਟਾਣੀਆਂ ਜਿੰਨਾਂ ਦੇ ਸਾਰੇ ਅਗਲੇ ਪਾਣੀ ਖੜਾ ਕੀ ਹੋਇਆ ਮੰਨ ਲਓ ਜਿਹੜੇ ਚੌਤਰੇ ਹੈਗੇ ਨੇ ਬਾਕੀ ਤਾਂ ਪਾਣੀ ਆਸ-ਪਾਸ ਖੜਾਈ ਹੈ ਅੱਗੇ ਆਉਤੇ ਦੇਖੋ ਜੀ ਇਹ ਆ ਗਿਆ ਮਨਤਾ ਸਿੰਘ ਸ਼ੰਕਰ ਸਿੰਘ ਦਾ ਡੋਗਰ ਸਿੰਘ ਦਾ ਜਰ ਸਿੰਘ ਦਾ ਕਾਰੇਗਾ ਇਹਨਾਂ ਸਾਰੇ ਘਰਾਂ ਦੇ ਵਿੱਚ ਜਿਹੜਾ ਪਾਣੀ ਖੜਾ ਹੈ ਬਿਲਕੁਲ ਪੂਰਾ ਨੁਕਸਾਨ ਹੋ ਚੁੱਕਾ ਹੈ ਜੀ ਸਾਨੂੰ ਤਾਂ ਇਹ ਜਿਹੜਾ ਹੈਗਾ ਰਸਤਾ ਵੀ ਇਹ ਜਿਹਨੇ ਉਹਨਾਂ ਦੇ ਰਸਤਾ ਹੈਗਾ 4 ਫੁੱਟ ਉਚਾਈ ਤੇ ਰਸਤਾ ਹੋਰ ਬਣੇ ਤਾਂ ਲੰਘ ਸਕਦੇ ਇਹ ਕੱਲ ਪਾਣੀ ਤੋਂ ਮਰਾਂ ਮਰਾਂ ਬਚਾਵਾਂ। ਕੀ ਕਰਦੇ ਐ ਵੀ ਸਰਕਾਰ ਅੱਗੇ ਵੀ ਜਿਹੜਾ ਸਾਡਾ ਮ ਮਾਨ ਹੋਗਾ ਉਹ ਤਾਂ ਸਾਰੀ ਦੁਨੀਆਂ ਦੇ ਨਾਲ ਹੀ ਹੈਗੇ ਆ। ਜਿਹੜਾ ਘਾਹ ਨੁਕਸਾਨ ਹੋ ਗਿਆ ਉਹ ਵੀ ਸਾਸੀ ਦੇ ਚੋਨੇ ਵੀ ਸਾਨੂੰ ਮੇਰੇ ਬਖ ਆਹਦੀ ਸਰਕਾਰ ਅਗੇ ਆਸ ਕਰਦੇ ਪਾਣੀ ਆਉਂਦੇ ਰਹੇ ਇਸ ਦਿਨ ਉਸ ਟਾਈਮ ਸੋਨਾ ਸਾਹਿਬ ਸਾਡੇ ਨਾਲ ਅੰਦਰ ਗੁਰਦੁਆਰੇ ਦੀ ਮੀਟਿੰਗ ਹੋਈ ਸੀ। ਜਿਆ ਸੀਗਾ ਨਹੀਂ ਸਰ ਹਾਏ ਸਾਨੂੰ ਪਿੱਛੇ ਪੰਜ-ਪੰਜ ਮਰਲੇ ਥਾਂ ਹੀ ਦੇ ਦੋ ਅਸੀਂ ਯਾਦਾ ਸ਼ਿਫਟ ਆਪੇ ਕਰ ਲਾਂਗੇ ਥਾਂ ਮਕਾਨ ਅਸੀਂ ਆਪੇ ਬਣਾ ਲਾਂਗੇ ਸਾਨੂੰ ਸਿਰਫ ਪੰਜ-ਪੰਜ ਮਰਲੇ ਥਾਂ ਦੀ ਡਿਮਾਂਡ ਕਰਦੇ ਆ ਸਰਕਾਰ ਅਗੇ ਦੇ ਸਾਨੂੰ ਦਿੱਤੇ ਜਾਵਣ ਤਾਂ ਜੋ ਅਸੀਂ ਜੰਗ ਦੇਦੋਂ ਪਾਕਿਸਤਾਨ ਨੇ ਕੋਈ ਲੜਾਈ ਝਗੜੇ ਦਾ ਮਾਹੌਲ ਬਣਦਾ ਜਾਂ ਮਨ ਪਾਣੀ ਦੀ ਸਥਿਤੀ ਬਣਦੀ ਜਾਂ ਕੋਈ ਕੁਦਰਤੀ ਆਫਤਾਂ ਦਾ ਟਾਈਮ ਆਉਂਦਾ ਤਾਂ ਅਸੀਂ ਯਾਦਾ ਪਿੱਛੇ ਜਾ ਸ਼ਿਫਟ ਹੋ ਗਿਆ ਦਾ ਨਹੀਂ ਹੋ ਸਕਨੇ ਜਿਹੜੇ ਰਾਤ ਕੈਂਪਾਂ ਦੀ ਹੈ ਇਹ ਸਰਕਾਰ ਦਾ ਪੈਸਾ ਸਾਰਾ ਬਚ ਸਕਦਾ ਜੇਕਰ ਸਾਨੂੰ ਪੰਜ-ਪੰਜ ਮਰਲੇ ਥਾਂ ਇਸ ਮਾਰਕ ਤੇ ਰਵਿੰਦਾਨ ਦਿੱਤਾ ਜਾਵੇ ਰਾਹਤ ਕੇਂਦਰ ਦੇ ਕਿੰਨੇ ਦਿਨ ਤੱਕ ਨੂੰ ਰਹਿਣਾ ਹੈ ਦੇ ਕਿੰਨੇ ਦਿਨ ਚੱਲੇ ਹੋਣਗੇ ਅਸੀਂ ਤਾਂ ਲਗਭਗ ਜਿਹੜੇ ਆਮੀ ਨਸਵਰ ਰਹੇ ਹਾਂ ਜੋਤੀ ਦਾ 3 ਤਰੀਕ ਤੱਕ ਨੇ ਕੇਸੀ 16 ਤਰੀਕ ਤੱਕ ਨੇ ਰਹਿ ਗਏ ਪਰ ਉਸ ਤੋਂ ਬਾਅਦ ਸਕੂਲ ਲੱਗਣ ਲੱਗ ਗਏ ਉਸ ਤੋਂ ਬਾਅਦ ਜਿਹੜੇ ਟੀਚਰ ਸੀਗੇ ਜਾਂ ਪਿੰਡੇ ਦੇ ਉਥੋਂ ਦੇ ਸਰਪੰਚ ਸੀ ਉਹਨਾਂ ਨੇ ਕਹਿ ਦੀ ਬਸ ਥੋੜਾ ਟਾਈਮ ਖਤਮ ਹੋ ਗਏ ਤੇ ਕਿਹਾ ਕਿ ਘਰਾਂ ਨੂੰ ਜਾਓ ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਹੋਰ ਇੰਤਜ਼ਾਮ ਕਰਨਾ ਚਾਹੀਦਾ ਨਾ ਸੀਗਾ ਜੇ ਸਾਨੂੰ ਅੱਗੇ ਮਹੀਨਾ ਸਮਾਂ ਲੈ ਕੇ 10 ਦਿਨ ਹੋਰ ਵੀ ਸਰਕਾਰ ਰੱਖ ਸਕਦੀ ਸੀ ਕਿ ਬਾਕੀ ਨਹੀਂ ਕੋਈ ਉਹ ਜਾ ਉਹਨਾਂ ਨੇ ਸੋਤਿਆ ਨਹੀਂ ਵੀ ਇਹ ਹੁਣ ਉਹ ਤਾਂ ਗੱਲ ਹੋ ਗਈ ਵੀ ਜਿੰਨੇ ਦਿਨ ਵਿਆਹ ਸੀ ਕੋਲ ਉਸ ਤੋਂ ਬਾਅਦ ਕਰ ਆਪਣੇ ਆਪਣੇ ਘਰਾਂ ਨੂੰ ਦਿਓ ਇੱਥੇ ਕੋਈ ਪ੍ਰਸ਼ਾਸਨ ਵੱਲ ਕੋਈ ਮਦਦ ਨਹੀਂ ਪਹੁੰਚ ਰਹੀ ਹੋਣਾ ਨੇ ਪ੍ਰਸ਼ਾਸਨ ਵੱਲੋਂ ਤਾਂ ਕੋਈ ਨਹੀਂ ਪਹੁੰਚੀ ਲਿਖੇ ਜਿਹੜੇ ਆ ਜਥੇਮੰਦੀਆਂ ਹੈਗੀਆਂ ਨੇ ਜਿਹੜੇ ਰਾਤਾਂ ਮਨ ਲੈ ਦਿੰਦੇ ਆ ਉਹ ਇਹ ਕੰਦਾਂ ਹਾਂ ਸਮਾਜ ਵਿੱਚ ਇਹ ਸੰਸਥਾਨਾ ਹੈਗੀਆਂ ਉਹ ਆ ਕੇ ਸਾਡੀ ਰਾਤ ਮਨ ਲੈ ਦਿੰਦੇ ਆ ਉਹਦੇ ਵਿੱਚ ਜਿਵੇਂ ਕਿ ਆ ਕਰਦਾ ਰਤਨ ਪਾਣੀ ਹੋਵੇ ਇਹ ਕੁਛ ਆ ਰਿਹਾ ਹੈ ਜੇ ਤੱਕ ਤਾਂ ਹਾਂ ਹਾਂ ਜੀ ਹੋਰ ਨਹੀਂ ਕੋਈ